ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨਿਉ ਤਰਾਇਨ, ਨਿਹਚਲ ਨਿਉ ਤਰਾਇਨ, ਸਾਧ ਸੰਗਤ ਸੱਚਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਗੁਰਮੁਖ ਪੰਥ ਚਲਾਇਨ, ਗੁਰਮੁਖ ਪੰਥ ਚਲਾਇਨ, ਸੁਖ ਸਾਗਰ ਬੇਅੰਤ ਅਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨਿਉ ਤਰਾਇਨ, ਨਿਹਚਲ ਨਿਉ ਤਰਾਇਨ, ਸਾਧ ਸੰਗਤ ਸੱਚਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਸਚ ਸ਼ਬਦ ਅਰਾਧੀਏ, ਸਚ ਸ਼ਬਦ ਅਰਾਧੀਏ, ਅਗੰਮ ਅਗੋਚਰ ਅਲਖ ਅਪੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨਿਉ ਤਰਾਇਨ, ਨਿਹਚਲ ਨਿਉ ਤਰਾਇਨ, ਸਾਧ ਸੰਗਤ ਸੱਚਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਚਉ ਵਰਨਾ ਉਪਦੇਸਾਂ, ਚਉ ਵਰਨਾ ਉਪਦੇਸਾਂ ਦਾ, ਛੇ ਦਰਸ਼ਨ ਸਭ ਸੇਵਸਿਓ, ਛੇ ਦਰਸ਼ਨ ਸਭ ਸੇਵਕ ਸਿਓ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨਿਉ ਤਰਾਇਨ, ਨਿਹਚਲ ਨਿਉ ਤਰਾਇਨ, ਸਾਧ ਸੰਗਤ ਸੱਚਖੰਡ ਸਮੇਉ।
ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਮਿੱਠਾ ਬੋਲਣ ਨਿਵ ਚਲਨ, ਮਿੱਠਾ ਬੋਲਣ ਨਿਵ ਚਲਨ। ਗੁਰਮੁਖ ਭਾਉ ਭਗਤਿ ਅਰ ਥੇਉ, ਗੁਰਮੁਖ ਭਾਉ ਭਗਤਿ ਅਰ ਥੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨੇਹੁ ਤਰਾਇਨ, ਸਾਧ ਸੰਗਤ ਸੱਚ ਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਆਦਿ ਪੁਰਖ ਆਦੇਸ ਹੈ, ਆਦਿ ਪੁਰਖ ਆਦੇਸ ਹੈ। ਅਬਿਨਾਸੀ ਅਤੇ ਛਲ ਅਛੇਉ, ਅਬਿਨਾਸੀ ਅਤੇ ਛਲ ਅਛੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨੇਹੁ ਤਰਾਇਨ, ਨਿਹਚਲ ਨੇਹੁ ਤਰਾਇਨ। ਸਾਧ ਸੰਗਤ ਸੱਚ ਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ। ਨਿਹਚਲ ਨੇਹੁ ਤਰਾਇਨ, ਨਿਹਚਲ ਨੇਹੁ ਤਰਾਇਨ। ਸਾਧ ਸੰਗਤ ਸੱਚ ਖੰਡ ਸਮੇਉ। ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ, ਜਗਤੁ ਗੁਰੂ ਗੁਰੂ ਨਾਨਕ ਦੇਉ।